ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ ਵਰਦਾਨ। ਅੱਜ ਦੇ ਵਰਦਾਨ ਦੇ ਵਿੱਚ ਪਰਮਾਤਮਾ ਸਾਨੂੰ ਕਹਿ ਰਹੇ ਨੇ ਕਿ ਚਿਹਰੇ ਨਾਲ ਸਰਵ ਸ਼੍ਰੇਸ਼ਠ ਪ੍ਰਾਪਤੀਆਂ ਦਾ ਅਨੁਭਵ ਕਰਨ ਵਾਲੇ, ਕਰਾਉਣ ਵਾਲੇ ਸਰਵ ਪ੍ਰਾਪਤੀ ਸੰਪੰਨ ਭਵ। ਸੰਗਮ ਯੁੱਗ ਦੇ ਵਿੱਚ ਆਪ ਬ੍ਰਾਹਮਣ ਆਤਮਾਵਾਂ ਨੂੰ ਵਰਦਾਨ ਹੈ ਸਰਵ ਪ੍ਰਾਪਤੀ ਸੰਪੰਨ ਭਵ। ਇਸ ਤਰ੍ਹਾਂ ਦੀ ਵਰਦਾਨੀ ਆਤਮਾ ਨੂੰ ਮਿਹਨਤ ਨਹੀਂ ਕਰਨੀ ਪੈਂਦੀ। ਉਹਨਾਂ ਦੇ ਚਿਹਰੇ ਦੀ ਚਮਕ ਦੱਸਦੀ ਹੈ ਕਿ ਇਹਨਾਂ ਨੇ ਕੁਝ ਪਾਇਆ ਹੈ। ਇਹ ਪ੍ਰਾਪਤੀ ਸਰੂਪ ਆਤਮਾਵਾਂ ਨੇ। ਕੋਈ ਕੋਈ ਬੱਚਿਆਂ ਦੇ ਚਿਹਰੇ ਨੂੰ ਵੇਖ ਕੇ ਲੋਕ ਕਹਿੰਦੇ ਨੇ ਕਿ ਉੱਚੀ ਮੰਜ਼ਿਲ ਹੈ, ਇਹਨਾਂ ਨੇ ਤਿਆਗ ਬਹੁਤ ਉੱਚਾ ਕੀਤਾ ਹੈ। ਤਿਆਗ ਦਿਖਾਈ ਦਿੰਦਾ ਹੈ ਲੇਕਿਨ ਭਾਗਯ ਨਹੀਂ। ਜਦ ਸਰਵ ਪ੍ਰਾਪਤੀਆਂ ਦੇ ਨਸ਼ੇ ਦੇ ਵਿੱਚ ਰਹਿ ਕੇ ਆਪਣਾ ਭਾਗਯ ਦਿਖਾਓ ਤਾਂ ਸਹਿਜ ਆਕਰਸ਼ਿਤ ਹੋ ਕੇ ਆਉਣਗੇ। ਅੱਜ ਦਾ ਵਰਦਾਨ ਸਰਵ ਪ੍ਰਾਪਤੀਆਂ ਸੰਪੰਨ ਅਨੁਭਵ ਕਰਾਉਣ ਦਾ ਵਰਦਾਨ ਹੈ ਕਿ ਪਰਮਾਤਮਾ ਕਹਿੰਦੇ ਤੁਹਾਡਾ ਚਿਹਰਾ, ਜਿਵੇਂ ਕੋਈ ਬਹੁਤ ਸੰਪੰਨ ਹੁੰਦਾ ਤੇ ਕੀ ਕਰਦਾ ਹੈ? ਆਪਣੇ ਹੱਥ 'ਚ ਮਹਿੰਗਾ ਫੋਨ ਦਿਖਾਏਗਾ, ਵੱਡੀ ਗੱਡੀ ਦਿਖਾਏਗਾ, ਕਾਰੋਬਾਰ ਦਿਖਾਏਗਾ, ਸਾਡੇ ਕੋਲ ਆ ਹੈ, ਆ ਹੈ, ਹੈ ਨਾ, ਤੇ ਸਥੂਲ ਚੀਜ਼ਾਂ ਦਿਖਾਉਂਦੇ। ਲੇਕਿਨ ਸਾਡੀ ਜਿਹੜੀ ਪ੍ਰਾਪਤੀਆਂ ਨੇ ਉਹ ਸੂਖਸ਼ਮ ਨੇ। ਹੁਣ ਉਹਨਾਂ ਨੂੰ ਕਿਸ ਤਰ੍ਹਾਂ ਦਿਖਾਇਆ ਜਾ ਸਕਦਾ ਹੈ? ਕਿਉਂਕਿ ਇੱਥੇ ਕੋਈ ਸਥੂਲ ਚੀਜ਼ਾਂ ਦਿਖਾਉਣ ਦੀ ਤਾਂ ਗੱਲ ਹੈ ਨਹੀਂ। ਲੇਕਿਨ ਪਰਮਾਤਮਾ ਕਹਿੰਦੇ ਉਹ ਪ੍ਰਾਪਤੀਆਂ ਜਿਹੜੀਆਂ ਨੇ ਉਹ ਤੁਹਾਡੇ ਚਿਹਰੇ ਤੋਂ ਨਜ਼ਰ ਆਉਣ। ਤੁਹਾਡਾ ਚਿਹਰਾ, ਉਹ ਚਮਕ, ਉਹ ਰੂਹਾਨੀਅਤ, ਉਹ ਪਰਮਾਤਮਾ ਦੀ ਯਾਦ ਦਾ ਨਸ਼ਾ ਤੁਹਾਡੇ ਚਿਹਰੇ ਤੇ ਦਿਖਾਈ ਦੇਵੇ, ਜਿਹੜਾ ਸਾਹਮਣੇ ਵਾਲਾ ਕਹੇ ਕਿ ਵੀ ਹਾਂ, ਇਹਨਾਂ ਨੇ ਤਾਂ ਸਭ ਕੁਝ ਪਾਇਆ ਹੋਇਆ ਹੈ, ਇਹਨਾਂ ਨੂੰ ਕੋਈ ਕਮੀ ਨਹੀਂ ਹੈ। ਲੇਕਿਨ ਕਈ ਵਾਰ ਅਸੀਂ ਜਦੋਂ ਮਿਹਨਤ ਸਮਝਦੇ ਹਾਂ, ਬਹੁਤ ਮੁਸ਼ਕਿਲ ਕੰਮ ਸਮਝ ਕੇ ਕਰਦੇ ਹਾਂ, ਤੇ ਸਾਡੇ ਚਿਹਰੇ ਤੇ ਉਹ ਤਿਆਗ ਦਿਖਾਈ ਦਿੰਦਾ ਵੀ ਇਹਨਾਂ ਨੇ ਤਿਆਗ ਬਹੁਤ ਕੀਤਾ ਹੈ। ਪਰਮਾਤਮਾ ਕਹਿੰਦੇ ਤਿਆਗ ਨਹੀਂ, ਪ੍ਰਾਪਤੀ ਦਾ ਅਨੁਭਵ ਹੋਵੇ, ਕਿਉਂਕਿ ਸੰਗਮ ਯੁੱਗ ਉਹ ਸਮਾਂ ਚੱਲ ਰਿਹਾ ਹੈ ਜਦੋਂ ਪਰਮਾਤਮਾ ਆਪ ਇਸ ਸ੍ਰਿਸ਼ਟੀ ਦੇ ਉੱਪਰ ਆ ਕੇ ਸਾਨੂੰ ਸਾਰੀ ਪ੍ਰਾਪਤੀਆਂ ਕਰਾ ਰਹੇ ਨੇ, ਜਿਹੜੇ ਅਸੀਂ ਇੰਨਾ ਜਨਮ ਜਨਮਾਂਤਰ ਤੋਂ ਭਗਤੀ ਦੇ ਵਿੱਚ ਉਸ ਤੋਂ ਮੰਗਦੇ ਆਏ ਹਾਂ। ਸੁੱਖ, ਸ਼ਾਂਤੀ, ਪ੍ਰੇਮ, ਸ਼ਕਤੀ, ਦਿਵਯਤਾ, ਇਹ ਸਾਰੀ ਚੀਜ਼ਾਂ ਅਸੀਂ ਜਨਮ ਜਨਮਾਂਤਰ ਤੋਂ, ਦੁਆਪਰ, ਕਲਯੁਗ, ਦੋ ਯੁਗਾਂ ਤੋਂ ਅਸੀਂ ਭਗਤੀ ਕਰਦੇ ਹੋਏ ਮੰਦਰ, ਗੁਰਦੁਆਰੇ, ਚਰਚ, ਮਸਜਿਦ ਅਸੀਂ ਮੰਗਦੇ ਆਏ ਹਾਂ। ਲੇਕਿਨ ਸੰਗਮ ਯੁੱਗ, ਕਲਯੁਗ ਦੇ ਅੰਤ ਦਾ ਸਮੇਂ, ਸਤਯੁਗ ਸ਼ੁਰੂ ਹੋਣ ਵਾਲਾ ਹੈ। ਕਲਯੁਗ ਚੋਂ ਨਿਕਲ ਕੇ ਅਸੀਂ ਸਤਯੁਗ ਦੇ ਵਿੱਚ ਜਾਣਾ ਹੈ। ਤੇ ਕਲਯੁਗ ਜਿੱਥੇ ਅਸੀਂ ਬਿਲਕੁਲ ਖਾਲੀ ਹੋ ਗਏ ਸੀ ਅਤੇ ਸਤਯੁਗ ਭਰਪੂਰ ਦੁਨੀਆ, ਜਿੱਥੇ ਕਿਹਾ ਸਰਵ ਗੁਣ ਸੰਪੰਨ, 16 ਕਲਾ ਸੰਪੂਰਨ, ਸੰਪੂਰਨ ਨਿਰਵਿਕਾਰੀ ਅਸੀਂ ਰਹਿੰਦੇ ਹਾਂ। ਹੁਣ ਪਰਮਾਤਮਾ ਕਹਿੰਦੇ ਨੇ ਕਿ ਉਸ ਭਰਪੂਰ ਦੁਨੀਆ ਦੇ ਵਿੱਚ ਜਾਣ ਲਈ ਉਹ ਕਿੱਥੇ ਭਰੋਗੇ ਤੁਸੀਂ?
ਜਿਹੜੇ ਖਾਲੀ ਹੋ ਗਏ ਹੋ, ਉਹ ਫਿਰ ਤੋਂ ਆਪਣੇ ਆਪ ਨੂੰ ਭਰਤੂ ਕਿੱਥੇ ਕਰਨਾ ਹੈ? ਤੇ ਇਸ ਵਰਤਮਾਨ ਸਮਾਂ, ਸੰਗਮ ਯੁੱਗ ਦਾ ਸਮਾਂ, ਜਿੱਥੇ ਅਸੀਂ ਆਪਣੇ ਆਪ ਨੂੰ ਫਿਰ ਗੁਣਾਂ ਅਤੇ ਸ਼ਕਤੀਆਂ ਦੇ ਨਾਲ, ਸ਼੍ਰੇਸ਼ਟ ਕਰਮਾਂ ਦੀ ਪੂੰਜੀ ਨਾਲ, ਪੁੰਨ ਕਰਮਾਂ ਦੀ ਪੂੰਜੀ ਨਾਲ ਅਸੀਂ ਆਪਣੇ ਖਾਤੇ ਨੂੰ ਫਿਰ ਤੋਂ ਭਰਪੂਰ ਕਰਨਾ ਹੈ। ਜਿੰਨਾ ਜਿੰਨਾ ਅਸੀਂ ਪਰਮਾਤਮਾ ਦੀ ਯਾਦ ਦੇ ਵਿੱਚ ਰਹਿ ਕੇ ਇਸ ਖਾਤੇ ਨੂੰ ਭਰਪੂਰ ਕਰਦੇ ਜਾਂਦੇ ਹਾਂ, ਆਤਮਾ ਨੂੰ ਗੁਣਾਂ ਸ਼ਕਤੀਆਂ ਨਾਲ ਭਰਦੇ ਜਾਂਦੇ ਹਾਂ, ਉਸ ਦਾ ਅਸਰ ਚਿਹਰੇ ਤੇ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ ਹੈ। ਪਰਮਾਤਮਾ ਇਸ ਕਰਕੇ ਤੁਸੀਂ ਦੇਖਿਓ, ਜਿਹੜੇ ਵੀ ਯੋਗੀ ਜਾਂ ਤਪਸਵੀ ਦਿਖਾਏ ਜਾਂਦੇ ਨੇ, ਉਹਨਾਂ ਦੇ ਚਿਹਰੇ ਤੇ ਇੱਕ ਅਲੱਗ ਜਿਹੀ ਚਮਕ ਹੁੰਦੀ ਹੈ। ਉਹ ਭੀੜ ਦੇ ਵਿੱਚ ਵੀ ਅਲੱਗ ਦਿਖਾਈ ਦੇਣਗੇ। ਉਹ ਚਮਕ ਕੋਈ ਦੁਨਿਆਵੀ ਮੇਕਅਪ ਜਾਂ ਫੈਸ਼ਨ ਦੇ ਨਾਲ ਨਹੀਂ, ਉਹ ਚਮਕ ਉਸ ਪਰਮਾਤਮਾ ਦੀ ਯਾਦ ਦੀ ਹੁੰਦੀ ਹੈ ਜੋ ਬਿਲਕੁਲ ਅਲੱਗ ਹੁੰਦੀ ਹੈ ਅਤੇ ਉਸ ਚਿਹਰੇ ਨੂੰ ਦੇਖ ਕੇ ਹੀ ਸਾਹਮਣੇ ਵਾਲਾ ਸ਼ਾਂਤੀ ਦਾ ਅਨੁਭਵ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਲਈ ਇਸ ਟਾਈਮ ਉਹ ਰਿਜ਼ਲਟ ਵੀ ਅਸੀਂ ਤਪ ਕਰ ਰਹੇ ਹਾਂ, ਉਹ ਰਿਜ਼ਲਟ ਕਿੱਥੋਂ ਦਿਖੇਗਾ? ਉਹ ਰਿਜ਼ਲਟ ਸਾਡੇ ਚਿਹਰੇ ਤੋਂ ਦਿਖੇਗਾ ਕਿ ਹਾਂ, ਇਹ ਆਤਮਾਵਾਂ ਉਹ ਨੇ ਜਿਨ੍ਹਾਂ ਨੇ ਕਲਯੁਗ ਦੇ ਅੰਤ ਦੇ ਵਿੱਚ ਵੀ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ। ਅਸੀਂ ਯਾਦ ਕਰਾਂਗੇ ਸਾਰਾ ਦਿਨ ਕਿ ਮੈਂ ਕੌਣ ਹਾਂ। ਮੈਂ ਸਰਵ ਪ੍ਰਾਪਤੀ ਸੰਪੰਨ ਆਤਮਾ ਹਾਂ। ਬਾਬਾ ਮਿਲਿਆ, ਸਭ ਕੁਝ ਮਿਲਿਆ। ਗੁਣਾਂ ਦਾ ਸਾਗਰ, ਸਰਵ ਸ਼ਕਤੀਵਾਨ, ਮੇਰਾ ਪਿਤਾ ਪਰਮਾਤਮਾ। ਮੈਂ ਆਤਮਾ ਵੀ ਬਿਲਕੁਲ ਸੰਪੰਨ, ਸੰਪੂਰਨ, ਭਰਪੂਰ ਹਾਂ। ਇਸ ਸੰਗਮ ਯੁੱਗ ਦੇ ਸਮੇਂ ਦੇ ਵਿੱਚ ਆਪਣੇ ਪਿਤਾ ਤੋਂ ਹਰ ਪ੍ਰਾਪਤੀ ਕਰ ਰਹੀ ਹਾਂ। ਪ੍ਰਾਪਤੀਆਂ ਨਾਲ ਭਰਪੂਰ ਆਤਮਾ ਹਾਂ। ਓਮ ਸ਼ਾਂਤੀ।